ਅਕਸਰ ਹੀ ਮਹਾਨਗਰ Ludhiana ਦੇ ਅਧੀਨ ਪੈਂਦੀ ਸਬਜ਼ੀ ਮੰਡੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਬੀਤੇ ਕੁਝ ਦਿਨਾਂ ਤੋਂ Ludhiana ਸਬਜ਼ੀ ਮੰਡੀ ਦੇ ਵਿੱਚ ਵਾਧੂ ਵਸੂਲੀ ਨੂੰ ਲੈ ਕੇ Ludhiana ਦੇ ਸ਼ਹਿਰ ਵਾਸੀਆਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਹਨੂੰ ਲੈ ਕੇ ਸਬਜ਼ੀ ਮੰਡੀ ਠੇਕੇਦਾਰ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ ਅਤੇ ਕਈ ਤਰ੍ਹਾਂ ਦੇ ਗੰਭੀਰ ਦੋਸ਼ ਵੀ ਲਗਾਏ ਗਏ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਸਰ, ਇੱਕ ਤੁਸੀਂ ਜਿਹੜੀ ਸਬਜ਼ੀ ਮੰਡੀ ਦੇ ਠੇਕੇਦਾਰ ਹੋ ਔਰ ਲਗਾਤਾਰ ਤੁਹਾਡੇ ਉੱਤੇ ਆਰੋਪ ਪ੍ਰਤਿਆਰੋਪ ਲਗਾਏ ਜਾ ਰਹੇ ਨੇ ਕਿ ਓਵਰ ਚਾਰਜਿੰਗ ਕੀਤੀ ਜਾ ਰਹੀ ਹੈ, ਉਹਦਾ ਮਾਮਲਾ ਹੈ ਕੀ ਹੈ ਬੇਸਿਕਲੀ?
ਸਰ, ਉਹਦਾ ਬੇਸਿਕਲੀ ਮਾਮਲਾ ਇਹ ਹੈ ਕਿ ਮੰਡੀ ਦੇ ਵਿੱਚ 6 ਗੁਣਾ 8, 50 ਸਕੁਅਰ ਫੁੱਟ ਤੱਕ ਜਿਹੜਾ ਬੰਦਾ ਜਗ੍ਹਾ ਯੂਜ਼ ਕਰਦਾ ਹੈ, ਉਹਦਾ 100 ਰੁਪਈਆ ਸਰਕਾਰੀ ਕਿਰਾਇਆ। ਹੁਣ ਜਿਹੜਾ ਬੰਦਾ ਜੀ ਦੋ ਫੜੀਆਂ ਦੀ ਜਗ੍ਹਾ ਘੇਰੂਗਾ ਜਾਂ ਯੂਜ਼ ਕਰੂਗਾ, ਉਹ ਦੋ ਦਾ ਕਿਰਾਇਆ ਦਊਗਾ। ਜਿਹੜਾ ਤਿੰਨ ਦੀ ਜਗ੍ਹਾ ਯੂਜ਼ ਕਰੂਗਾ, ਉਹ ਤਿੰਨ ਦਾ ਕਿਰਾਇਆ ਦਊਗਾ। ਠੀਕ ਹੈ ਨਾ ਜੀ? ਪਿਛਲਾ ਠੇਕਾ ਜਿਹੜਾ ਸੀ, ਉਹ ਵਿਸ਼ਾਲ ਖੋਸਲੇ ਨੇ ਨੀਰਜ ਜੋਸ਼ੀ ਦੇ ਨਾਲ ਰਲ ਕੇ ਚਲਾਇਆ। ਜਦੋਂ ਇਹਨਾਂ ਨੇ ਸ਼ੁਰੂ ਕੀਤਾ, ਇਹਨਾਂ ਦੀਆਂ ਬਹੁਤ ਕੰਪਲੇਂਟਾਂ ਕੀਤੀਆਂ, ਇਹੀ ਰੂਬਲ ਜੀ ਨੇ, ਈਲੂ, ਸਾਰੀ ਮੰਡੀ ਨੇ ਵਿਰੋਧ ਕੀਤਾ। ਠੀਕ ਹੈ ਜੀ? ਜਦੋਂ ਇਹਨਾਂ ਦੀ ਰੂਬਲ ਨਾਲ ਸੈਟਿੰਗ ਹੋ ਗਈ, ਭਾਈਵਾਲੀ ਪੈ ਗਈ, ਉਸ ਤੋਂ ਬਾਅਦ ਸ਼ਿਕਾਇਤਾਂ ਬੰਦ ਹੋ ਗਈਆਂ। ਸਾਡੇ ਕੋਲ ਸ਼ਿਕਾਇਤਾਂ ਇੱਕ ਨਹੀਂ, ਪੰਜ ਪਈਆਂ ਨੇ ਜਿਹੜੀਆਂ ਰੂਬਲ ਨੇ ਸ਼ਿਕਾਇਤਾਂ ਕੀਤੀਆਂ, ਪਹਿਲੇ ਸਾਈਨ ਰੂਬਲ ਦੇ ਨੇ।
ਸਰ, ਉਹ ਸੈਟਿੰਗ ਕਿੱਦਾਂ ਦੀ ਸੀਗੀ ਜਿਹੜੀ ਰੂਬਲ ਦੇ ਨਾਲ?
ਭਾਈਵਾਲੀ ਪੈ ਗਈ ਸੀ ਜੀ ਵਿਸ਼ਾਲ ਖੋਸਲੇ ਨਾਲ।
ਕਿਹਦੀ ਕਿਹਦੀ?
ਰੂਬਲ ਦੀ।
ਅੱਛਾ।
ਹਾਂਜੀ।
ਤੇ ਇਹ ਜਿਹੜੇ ਹੁਣ ਆਰੋਪ ਜਿਹੜੇ ਫੜੀਆਂ ਵਾਲੇ ਵੀ ਲਗਾ ਰਹੇ ਨੇ, ਉੱਥੇ ਜਿਹੜੇ ਸੀਗੇ ਫੜੀਆਂ ਵਾਲੇ, ਉਹ ਵੀ ਕਹਿ ਰਹੇ ਸਾਡੇ ਤੋਂ 300-300 ਰੁਪਏ ਲਿਆ ਜਾਂਦਾ ਹੈ।
ਹਾਂ ਤੇ ਭਾਜੀ, ਫੜੀਆ ਵਾਲਾ ਆਪਣੀ ਜਗ੍ਹਾ ਤਾਂ ਦੇਖਦਾ ਨਹੀਂ। ਫੜੀਏ ਵਾਲਾ ਆਪਣੀ ਜਗ੍ਹਾ ਨਹੀਂ ਦੇਖਦਾ, ਉਹ ਇਹ ਦੇਖਦਾ ਕਿ ਜੀ ਮੈਨੂੰ 300 ਦੇਣਾ ਪੈ ਰਿਹਾ। ਅਸੀਂ ਕਹਿੰਦੇ ਆ, ਭਾਈ ਤੂੰ ਛੋਟੀ ਕਰ ਲੈ, ਤੂੰ ਦੋ ਫੜੀਆਂ ਜਗ੍ਹਾ ਘੇਰੇਗਾ, 200 ਦੇ ਦੇ। ਠੀਕ ਹੈ ਨਾ ਜੀ?
ਮਾਰਕਿੰਗ ਨਹੀਂ ਕਰਦੇ ਉਹਦੀ?
ਸਰ, ਮਾਰਕਿੰਗ ਤਾਂ ਜੀ ਇੱਕ ਭਲੇ ਜ਼ਮਾਨੇ 'ਚ ਹੋਈ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਲਾਈਨਾਂ ਮਿਟ ਜਾਂਦੀਆਂ ਜੀ। 2012 ਦੇ ਵਿੱਚ, 2013 'ਚ ਮਾਰਕਿੰਗ ਹੋਈ ਸੀ।
ਪਰ ਲੇਕਿਨ ਤੁਸੀਂ ਠੇਕਾ ਲਿਆ ਹੈ, ਲੇਕਿਨ ਮਾਰਕਿੰਗ ਤਾਂ ਤੁਹਾਡਾ ਬਣਦਾ ਕਿਉਂਕਿ ਇੰਨਾ ਬਾਈ ਇੰਨੇ ਦਾ ਜਿਹੜਾ ਥੜਾ ਤੁਹਾਡਾ ਹੈਗਾ, ਦੂਜੇ ਦਾ ਦੂਜਾ ਥੜਾ ਹੋਏਗਾ।
ਸਰ, ਮੇਰੀ ਗੱਲ ਨਹੀਂ ਸਮਝੇ। ਮੈਂ ਆ ਕੇ ਨਵੇਂ ਬੰਦੇ ਥੋੜੀ ਬਿਠਾ ਲਏ ਆ। ਇਹ ਤਾਂ ਬੰਦੇ ਪ੍ਰੋਪਰ ਉੱਥੇ ਬੈਠੇ ਹੋਏ ਆ, ਪੁਰਾਣੇ ਠੇਕੇਦਾਰ ਦੇ ਸਮੇਂ ਦੇ ਬੈਠੇ ਨੇ, ਬਿਠਾਏ ਆ। ਜੇ ਮੈਂ ਉਹਨੂੰ ਜਾ ਕੇ ਕਹਿੰਦਾ ਜਗ੍ਹਾ ਘਟਾ ਲਾ, ਉਹ ਕਹਿੰਦਾ ਭਾਜੀ ਮੈਂ ਸਮਾਨ ਕਿੱਥੇ ਰੱਖੂੰਗਾ, ਛਾਪਾ ਕਿੱਥੇ ਰੱਖੂੰਗਾ?
ਸਰ, ਜਿਹੜਾ ਤੁਹਾਨੂੰ ਅੱਜ ਕੋਈ ਨੋਟਿਸ ਜਾਰੀ ਕੀਤਾ, ਤੁਸੀਂ ਜਵਾਬ ਕੀ ਦੇ ਕੇ ਆਏ ਉੱਥੇ ਚੇਅਰਮੈਨ ਸਾਹਿਬ ਨੂੰ?
ਸਰ, ਉਹਦੇ 'ਚ ਉਹਨਾਂ ਨੇ ਜਿਹੜਾ ਇਹ ਮੇਰੇ ਖਿਲਾਫ ਝੂਠ ਬੋਲਦੇ ਆ, ਮੀਡੀਆ 'ਚ ਬੁਲਵਾਉਂਦੇ ਆ ਕਿ ਇੱਕ ਇੱਕ ਬੰਦੇ ਤੋਂ ਅਸੀਂ 8-800 ਰੁਪਏ ਲੈਂਦੇ ਆ। ਮੈਂ ਉਸ ਬੰਦੇ ਦੇ ਬਿਆਨ ਉਹਨੇ ਉੱਥੇ ਚੇਅਰਮੈਨ ਸਾਹਿਬ ਕੋਲੇ ਜਦੋਂ ਤਾਜਪੋਸ਼ੀ ਸੀਗੀ ਉਹਨਾਂ ਦੀ, ਉਹਨੇ ਦਿੱਤੇ ਸੀਗੇ ਕਿ ਮੇਰੇ ਕੋਲੇ ਦੋ ਅੱਡਿਆਂ ਦੀ ਜਗ੍ਹਾ ਹੈ, ਦੋ ਅੱਡਿਆਂ ਦੀ ਜਗ੍ਹਾ ਔਰ ਮੇਰੇ ਤੋਂ 800 ਰੁਪਇਆ ਲਿਆ ਜਾਂਦਾ ਹੈ। ਮੈਂ ਉਹਦੇ ਅੱਡੇ ਦੀ ਫੀਤਾ ਮਾਰ ਕੇ, ਵੀਡੀਓ ਬਣਾ ਕੇ ਚੇਅਰਮੈਨ ਸਾਹਿਬ ਨੂੰ ਪੈਨ ਡਰਾਈਵ 'ਚ ਪਾ ਕੇ ਆਪਣੀ ਕੰਪਲੇਂਟ ਦੇ ਜਵਾਬ 'ਚ ਦੇ ਕੇ ਆਇਆ। ਉਸ ਬੰਦੇ ਕੋਲੇ 47.5 ਅੱਡਿਆਂ ਦੀ ਜਗ੍ਹਾ ਹੈ, ਉਹਦਾ ਰੋਜ਼ ਦਾ 4700 ਰੁਪਈਆ ਬਣਦਾ। ਹੁਣ ਜੋ ਜਾ ਕੇ ਉਹਨੇ ਝੂਠ ਕਹਿ ਕੇ ਆਇਆ, ਮੈਂ ਉਹਦਾ ਜਵਾਬ ਦੇ ਤਾ, ਉਹ ਜਾ ਕੇ ਫੀਤਾ ਮਾਰ ਲੈਣਗੇ।
ਤੇ ਬਾਕੀ ਜਿਹੜੇ ਆੜ੍ਹਤੀਏ ਹੈਗੇ ਨੇ ਰੂਬਲ ਦੇ ਨਾਲ, ਜਿਹੜਾ ਪ੍ਰਧਾਨ ਸਾਹਿਬ ਦੇ ਨਾਲ ਜਿਹੜੇ ਬਾਕੀ ਆੜ੍ਹਤੀ ਹੈਗੇ?
ਸਰ, ਰੂਬਲ ਪ੍ਰਧਾਨ ਕਿਹਨੇ ਬਣਾਤਾ, ਇਹ ਤਾਂ ਦੱਸ ਦਿਓ। ਤੁਸੀਂ ਪ੍ਰਧਾਨ ਪ੍ਰਧਾਨ ਕਰੀ ਜਾਂਦੇ,
ਸਰ, ਉਹ ਕਹਿੰਦਾ ਮੈਂ ਪੰਜਾਂ ਮੈਂਬਰੀ ਦਾ ਪ੍ਰਧਾਨ ਆ ਜੀ, ਅੱਜ ਵੀ ਕਹਿ ਰਹੇ ਸੀ
ਕੋਈ ਕਾਗਜ਼ ਮੰਗ ਲੈਣਾ ਸੀ ਤੁਸੀਂ।
ਜੀ।
ਭਾਈ ਸਾਹਿਬ, ਕੋਈ ਕਹੂਗਾ, ਮੈਂ ਕਹਿ ਦੂੰਗਾ ਮੈਂ ਦੇਸ਼ ਦਾ ਮੁੱਖ ਮੰਤਰੀ ਹਾਂ, ਪ੍ਰਧਾਨ ਮੰਤਰੀ ਹਾਂ, ਮੇਰੀ ਗੱਲ ਮੰਨ ਲਓਗੇ?
ਹੂੰ।
ਚਲਾ ਦੋਗੇ ਸਾਰੇ ਪਾਸੇ ਖਬਰ ਕਿ ਮੁੱਖ ਮੰਤਰੀ ਸਾਹਿਬ ਭਾਸ਼ਣ ਦੇ ਰਹੇ ਆ?
ਨਹੀਂ, ਹੁਣ ਉਹ ਜਿਹੜੇ ਕਹਿ ਰਹੇ ਨੇ ਕਿ ਇਹ ਬਾਕੀ ਜਿਹੜੇ ਆੜ੍ਹਤੀਏ ਹੈਗੇ ਨੇ, ਉਹ ਕਹਿ ਰਹੇ ਨੇ ਸਾਡੇ ਤੋਂ ਵੀ ਓਵਰ ਚਾਰਜਿੰਗ ਕੀਤੀ ਜਾ ਰਹੀ ਹੈ।
ਭਾਜੀ, ਆੜ੍ਹਤੀਆਂ ਨਾਲ ਤਾਂ ਮੇਰਾ ਕੋਈ ਮਸਲਾ ਨਹੀਂ। ਆੜ੍ਹਤੀਏ ਤਾਂ ਜਿਹੜੇ, ਦੇਖੋ, ਮੰਡੀ 'ਚ 400 ਆੜ੍ਹਤੀ ਹੈ, ਇਹਦੇ ਨਾਲ 4 ਆੜ੍ਹਤੀਏ ਚੱਲਦੇ ਨੇ। ਉਹ ਸਿਰਫ 4 ਆੜ੍ਹਤੀਏ ਉਹ ਚੱਲਦੇ ਨੇ ਜਿਹੜੇ ਕਿ ਆਲਰੇਡੀ ਮੰਡੀ ਦੇ ਵਿੱਚ ਨਜਾਇਜ਼ ਉਗਰਾਹੀ ਕਰਦੇ ਨੇ। ਰੂਬਲ ਘੱਟੋ ਘੱਟ 50 ਰੇਹੜੀਆਂ ਤੋਂ 12,000 ਰੁਪਇਆ ਮਹੀਨਾ ਲੈਂਦਾ। ਮੇਰੇ ਕੋਲ ਰਿਕਾਰਡਿੰਗ ਹੈ, ਮੈਂ ਕਮਿਸ਼ਨਰ ਸਾਹਿਬ ਦੇ ਪੇਸ਼ ਕਰੂੰਗਾ। ਤੁਹਾਡੇ ਪੇਸ਼ ਕੀਤੀ ਤਾਂ ਤੁਸੀਂ ਤਾਂ ਜਾ ਕੇ ਉਹਨਾਂ ਨੇ ਵੀ ਚਲਾ ਦੇਣੀ ਆ ਅੱਜ ਹੀ ਕਿ ਲੋ ਜੀ, ਸਾਡਾ ਪ੍ਰੂਫ ਖਤਮ ਹੋ ਜਾਣਾ। ਇੱਕ ਨਹੀਂ, ਘੱਟੋ ਘੱਟ 6 ਬੰਦਿਆਂ ਦੀ ਰਿਕਾਰਡਿੰਗ ਆ ਮੇਰੇ ਕੋਲੇ ਕਿ ਜੀ ਇਹਦੇ ਪੈਸੇ ਰੂਬਲ ਬਾਊ ਕੋ ਜਾਤੇ ਹੈ।
ਪਰ ਅੱਬਾਸ ਰਾਜਾ ਜਿਹੜਾ ਹੈਗਾ, ਉਹ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ ਹੈ ਕਿ ਓਵਰ ਚਾਰਜਿੰਗ ਦਾ ਜਿਹੜਾ ਸਿਲਸਿਲਾ ਹੈ, ਇਹ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ।
ਸਰ, ਅੱਬਾਸ ਰਾਜਾ ਮੰਡੀ 'ਚ ਕਰਨ ਕੀ ਆਉਂਦਾ? ਅੱਬਾਸ ਰਾਜਾ ਨੂੰ ਤਾਂ ਮੰਡੀ ਬੋਰਡ ਨੇ ਬਲੈਕ ਲਿਸਟ ਕੀਤਾ। ਇਹਨੇ ਪਿਛਲੇ ਸਾਲ ਦਾ ਠੇਕਾ ਲਿਆ ਸੀਗਾ ਕਿਸੇ ਬੰਦੇ ਦੇ ਨਾਂ ਦੀ ਫਰਮ ਤੇ, ਠੀਕ ਹੈ ਜੀ, ਕਾਹਦਾ? ਸਫਾਈ ਦਾ। ਸਾਰਾ ਸਾਲ ਇਹਨੇ ਸਫਾਈ ਨਹੀਂ ਕੀਤੀ। ਮੰਡੀ ਬੋਰਡ ਨੇ ਇਹਦਾ 12 ਲੱਖ ਰੁਪਈਆ ਜ਼ਬਤ ਕਰ ਲਿਆ ਔਰ 12 ਲੱਖ ਦੀ ਇਹਨੂੰ ਪੈਨਲਟੀ ਪਾਈ ਔਰ 12 13.5 ਲੱਖ ਰੁਪਏ ਉਹਨਾਂ ਨੇ ਇਹਦੀ ਪੇਮੈਂਟ ਨਹੀਂ ਕੀਤੀ। ਇਹਦਾ ਕੀ ਗਿਆ? ਪੈਸੇ ਤਾਂ ਉਸ ਬੰਦੇ ਦੇ ਲੱਗੇ ਸੀਗੇ। ਇਹ ਤਾਂ ਠੱਗ ਚੋਰ ਹੈ।
ਤੇ ਦੂਜੇ ਪਾਸੇ ਉਹ
ਬਲੈਕ ਲਿਸਟ ਕੀਤਾ ਹੋਇਆ, ਜਿਸ ਕੰਪਨੀ ਦੇ ਨਾਮ ਤੇ ਅੱਬਾਸ ਨੇ ਠੇਕਾ ਚਲਾਇਆ, ਉਸ ਕੰਪਨੀ ਨੂੰ ਮਾਰਕੀਟ ਕਮੇਟੀ ਨੇ ਬਲੈਕ ਲਿਸਟ ਕਰਤਾ ਹੋਇਆ।
ਰਾਜੂ ਜੀ, ਇੱਕ ਵੀਡੀਓ ਦਿਖਾ ਰਿਹਾ ਜਿਹਦੇ ਵਿੱਚ ਉਹ ਦਿਖਾ ਰਿਹਾ ਕਿ ਇੱਕ ਗਲੀ ਦੇ ਵਿੱਚ ਵੀਡੀਓ ਉਹਨੇ ਬਣਾਈ ਹੈ ਜਿਹਦੇ ਵਿੱਚ ਗੁੰਡਾਗਰਦੀ ਤੁਹਾਡੇ ਕੁਝ ਕਰਿੰਦੇ ਹੋਣਗੇ ਜਾਂ ਜਿਹੜੇ ਨਾਲ ਬੰਦੇ ਹੋਣਗੇ, ਬਾਊਂਸਰ ਦੱਸਦਾ ਪਿਆ ਸੀ ਉਹ, ਤੇ ਉਹ ਕਹਿ ਰਿਹਾ ਕਿ ਉਹ ਕੁੱਟਮਾਰ ਕਰਦੇ ਨੇ ਆ ਕੇ ਤੇ ਲੋਕਾਂ ਨਾਲ ਬਦਮਾਸ਼ੀ ਕਰਦੇ ਨੇ, ਗਾਲਾਂ ਕੱਢਦੇ ਨੇ।
ਪਤਾ ਕਰ ਮਾਰ ਕੁੱਟ ਹੋਈ।
ਭਾਜੀ, ਪਹਿਲੀ ਗੱਲ ਤਾਂ ਉਹ ਵੀਡੀਓ ਨਾ ਤਕਰੀਬਨ ਕੋਈ 8 ਤੋਂ 10 ਮਹੀਨੇ ਪੁਰਾਣੀ ਹੈ। ਉਸ ਵੀਡੀਓ ਦੀ ਕੋਈ ਸ਼ਿਕਾਇਤ ਥਾਣੇ ਨਹੀਂ ਗਈ। ਉਹ ਰਾਤ ਦੇ ਹਨੇਰੇ ਦੇ ਚੱਕਰ 'ਚ ਬੰਦਾ ਪਛਾਣ ਨਹੀਂ ਸਕੇ, ਉਹ ਬੰਦੇ ਨੇ ਗਾਲ ਕੱਢਤੀ। ਉਸ ਗੱਲ ਤੇ ਇਹਨਾਂ ਦੀ ਬਹਿਸ ਹੋ ਗਈ, ਉਹ ਮੁੰਡਿਆਂ ਨੇ ਇੱਕ ਹੈਲਮਟ ਮਾਰਤਾ ਉਹਦੇ। ਇਹ ਉਹਦਾ ਇਸ ਚੀਜ਼ ਨਾਲ ਕੀ ਲੈਣਾ ਦੇਣਾ ਜੀ? ਇਹ ਤਾਂ ਮੈਨੂੰ ਬਦਨਾਮ ਕਰ ਰਿਹਾ, ਮੈਂ ਇਹਦਾ ਡੈਫਾਮੇਸ਼ਨ ਦਾ ਕੇਸ ਵੀ ਪਾਉਂਗਾ ਇੱਥੇ।
ਤੇ ਦੂਜੇ ਪਾਸੇ ਉਹ ਇੱਕ ਪਾਸੇ ਹੋਰ ਗੱਲ ਕਹਿ ਰਿਹਾ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜਾ ਹੈਗਾ ਕਿ ਲੱਖੋਵਾਲ ਵੱਲੋਂ ਜਿਹੜਾ ਹੈਗਾ ਇੱਕ ਐਲਾਨ ਕੀਤਾ ਗਿਆ ਸੀ, ਲੇਕਿਨ ਉਹਨਾਂ ਨੇ ਧੋਖੇ ਨਾਲ ਜਿਹੜੇ ਹੈਗੇ ਆਪਣੇ ਰਿਸ਼ਤੇਦਾਰਾਂ ਨੂੰ ਵਿੱਚੋਂ ਕੱਢਤਾ ਮਲਾਈ ਦੀ ਤਰ੍ਹਾਂ, ਦੁੱਧ ਦੇ ਵਿੱਚੋਂ ਮਲਾਈ ਦੀ ਤਰ੍ਹਾਂ। ਉਸ ਤੋਂ ਬਾਅਦ ਉਹ ਸਾਰਾ ਠੇਕਾ ਜਿਹੜਾ ਆਪਣੇ ਨਾਮ ਲੈ ਗਏ।
ਭਾਜੀ, ਸਾਰੇ ਸ਼ਹਿਰ ਨੂੰ ਪਤਾ ਹੈ ਕਿ ਅੱਬਾਸ ਰਾਜਾ ਕਿੱਡਾ ਕੁ ਸ਼ਰੀਫ ਇਨਸਾਨ ਹੈ। ਸਿਗਰਟਾਂ ਵਾਲੇ ਦੇ ਪੈਸੇ ਤਾਂ ਇਹ ਦਿੰਦਾ ਨਹੀਂ। ਆ 84 ਦੇ ਚਲੇ ਜਾਓ, ਉਹਦੀ ਦੁਕਾਨ ਤੋਂ 12,000 ਰੁਪਏ ਦੀਆਂ ਈ ਸਿਗਰਟਾਂ ਲਈਆਂ ਇਹਨੇ। 2000 ਰੁਪਏ ਐਂ ਕੱਢ ਕੇ ਫੜਾਇਆ, ਕਹਿੰਦਾ ਮੁੰਡਾ ਭੇਜੋ, ਗੱਡੀ ਚੋਂ 10,000 ਲੈ ਲਓ। ਮੁੰਡਾ ਨਾਲ ਨਾਲ ਤੁਰ ਪਿਆ। ਮੁੰਡਾ ਕੀ ਕਰੂਗਾ? ਗੱਡੀ ਦੇ ਬਾਹਰ ਇਹਨੂੰ ਜੱਫਾ ਪਾ ਲੂਗਾ? ਗੱਡੀ 'ਚ ਬਹਿ ਕੇ ਮੈਂ ਪੈਸੇ ਦਿੰਦਾ। ਗੱਡੀ 'ਚ ਬਹਿ ਕੇ ਸ਼ੀਸ਼ਾ ਚੜਾਇਆ, ਗੱਡੀ ਤੋਰ ਲਈ।
ਤੇ ਜਿਹੜਾ ਉਹ ਕਹਿੰਦਾ ਮੇਰੇ ਬੇਟਿਆਂ ਦੇ ਉੱਤੇ ਵੀ ਹਮਲਾ ਕਰਦੇ ਨੇ, ਬੇਟਿਆਂ ਉੱਤੇ।
ਹੋ ਕੋਈ ਥਾਣੇ ਕੰਪਲੇਂਟ ਹੈਗੀ ਹੈ? ਪੁੱਛ ਲਓ ਇਹਨੂੰ, ਕੋਈ ਥਾਣੇ ਕੰਪਲੇਂਟ ਹੈਗੀ ਹੈ? ਉਲਟਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਮੈਂ ਥਾਣੇ ਕੰਪਲੇਂਟ ਕਰਾ ਕੇ ਆਇਆ, ਮੇਰੀ ਅੱਜ ਵੀ ਐਪਲੀਕੇਸ਼ਨ ਪਈ ਹੈ। ਇਹ ਦੋਨੋਂ ਗੱਡੀਆਂ ਤੇ ਹੂਟਰ ਲਾ ਕੇ ਰੱਖੇ ਨੇ, ਪੁਲਿਸ ਵਾਲੀ ਲਾਈਟ ਲਾ ਕੇ ਰੱਖੀ,
ਉਹ ਕਾਹਦੇ ਵਾਸਤੇ?
ਟੌਰ ਮਾਰਨ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ।
ਕੋਈ ਐਮਐਲਏ ਦਾ ਹੱਥ ਵੀ ਪਿੱਛੇ ਮੈਨੂੰ
ਹਾਂਜੀ,
ਕਿਸੇ ਐਮਐਲਏ ਦਾ ਵੀ ਹੱਥ ਹੈ ਜੀ ਪਿੱਛੇ
ਕੋਈ ਐਮਐਲਏ ਆ
ਕਿਹਦੇ ਪਿੱਛੇ?
ਇਸ?
ਇਹਨੂੰ ਕੋਈ ਐਮਐਲਏ ਆਪਣੇ ਘਰੇ ਨਹੀਂ ਵੜਨ ਦਿੰਦਾ। ਇਹਦੇ ਪਿੱਛੇ ਐਮਐਲਏ ਦਾ ਕੀ ਹੱਥ ਹੋਣਾ ਭਾਜੀ? ਆ।
ਅੱਬਾਸ ਜੀ, ਇੱਕ ਸੋਸ਼ਲ ਮੀਡੀਆ ਤੇ ਜਿਹੜਾ ਤੁਹਾਡੇ ਭਰਾ ਦੇ ਵੱਲੋਂ, ਰਾਜੂ ਜੀ ਵੱਲੋਂ ਬਿਆਨ ਦਿੱਤਾ ਗਿਆ ਕਿ ਅੱਬਾਸ ਰਾਜੇ ਨੇ ਜਿਹੜੀ ਗੱਡੀ ਉਹ ਮੈਂ ਦਿੱਤੀ ਹੈ, ਕੀ ਕਿੰਨੀ ਕੁ ਸੱਚਾਈ ਹੈ?
ਝੂਠਾ, ਇੱਕ ਨੰਬਰ ਦਾ ਗੰਦਾ ਬੰਦਾ ਆ। ਉਹਨੂੰ ਕਹ ਤੁਹਾਡੇ ਕੈਮਰੇ ਮੂਹਰੇ ਆ ਕੇ ਮੈਂ ਵੀ ਆਪਣਾ ਮੁੰਡਾ ਲਿਆਨਾ, ਤੂੰ ਵੀ ਆਪਣਾ ਮੁੰਡਾ ਲੈ ਕੇ ਆ। ਸਿਰ ਤੇ ਹੱਥ ਰੱਖ ਕੇ ਕਸਮ ਖਾ ਕੇ ਕਹਿ ਦੇ ਕਿ ਗੱਡੀ ਦੇ ਵਿੱਚ 1 ਰੁਪਈਆ ਤੇਰਾ ਦਿੱਤਾ ਹੋਇਆ, ਤੂੰ ਕਿਸੇ ਨੂੰ 1 ਰੁਪਈਆ ਮੋਹਰੀ ਵਾਲਾ ਖੋਟਾ ਸਿੱਕਾ ਨਾ ਦਵੇ, ਤੂੰ ਦਵੇਂ ਗੱਡੀ। ਅੱਗੇ ਪੁੱਛੋ ਜੀ।
ਤੇ ਸਰ, ਇੱਕ ਤੁਹਾਡੇ ਨਾਲ ਇਲਜ਼ਾਮ ਲਾਇਆ ਵੀ ਅੱਬਾਸ ਰਾਜਾ ਚੋਰ ਹੈ, ਠੱਗ ਹੈ, ਡਿਫਾਲਟਰ ਹੈ, ਮੰਡੀ 'ਚ ਉਹਨੂੰ ਕੱਢਿਆ ਗਿਆ, ਜਦ ਕਿ ਕੀ ਕਹਿਣਾ ਚਾਹੁੰਦਾ ਇਸ ਬਾਰੇ?
ਮੇਰਾ ਤਾਂ ਪਤਾ ਨਹੀਂ, ਪਰ ਸਭ ਤੋਂ ਵੱਡਾ ਪੰਜਾਬ ਦਾ ਡਿਫਾਲਟਰ ਤਾਂ ਇਹ ਆ। ਆਹ ਲਓ, ਮੈਂ ਤਾਂ ਚਲੋ ਫਿਰ ਇਹ ਕਹਿੰਦਾ ਨਾ ਵਾਲਪੇਪਰ ਵਾਲੇ ਨੂੰ 22,000 ਰੁਪਈਆ, ਉਹ ਵਾਲਪੇਪਰ ਵਾਲਾ ਮੇਰੇ ਘਰੇ ਆ ਕੇ ਪੈਸੇ ਲੈ ਕੇ ਜਾਵੇ ਜ਼ਰੂਰ। ਭਾਜੀ, ਹੱਥ ਜੋੜ ਕੇ ਬੇਨਤੀ ਆ, ਆਉਣਾ ਜ਼ਰੂਰ ਆ। ਇਹੀ ਫੋਨ ਨੰਬਰ ਮੈਨੂੰ ਵੀ ਦੇ ਦਿਓ। ਆਹ ਲਓ ਡਿਫਾਲਟਰ ਰਾਜੂ ਦਾ। ਆ ਮਹਿਕਮੇ ਦੇ ਅਫਸਰ ਨੂੰ ਧੱਕੇ ਮਾਰ ਕੇ ਬਾਹਰ ਕੱਢ ਰਹੇ ਬੱਸ ਅੱਡੇ ਤੋਂ। 3 ਕਰੋੜ 65 ਲੱਖ ਰੁਪਈਆ ਮਹਿਕਮੇ ਦਾ, ਨਗਰ ਨਿਗਮ ਦਾ, ਸਬਜ਼ੀ ਮੰਡੀ ਦਾ, ਮੰਡੀ ਬੋਰਡ ਦਾ, ਇਹਦਾ ਰਿਕਾਰਡ ਚੈੱਕ ਕਰ ਲਓ। ਇਹਨੇ ਹਰ ਮਹਿਕਮੇ ਦੇ ਖਿਲਾਫ ਹਾਈ ਕੋਰਟ, ਲੋਅਰ ਕੋਰਟ, ਹਰ ਪਾਸੇ ਕੇਸ ਕੀਤੇ ਹੋਏ ਨੇ। ਹਰ ਮਹਿਕਮੇ ਨਾਲ ਇਹਦਾ ਵਿਵਾਦ ਆ। ਇਹ ਬੜਾ ਰੈਪੂਟੇਟਡ ਵਪਾਰੀ ਆ। ਜੇ ਇੰਨਾ ਵਧੀਆ ਵਪਾਰੀ ਆ ਤਾਂ ਤੇਰੇ ਮਹਿਕਮੇ ਨਾਲ ਵਿਵਾਦ ਕਿਉਂ ਚੱਲਦੇ ਪਏ ਨੇ? ਬੱਸ ਅੱਡੇ 'ਤੇ ਪੈਸੇ ਤੂੰ ਦੇਣੇ ਆ, ਮੰਡੀ ਬੋਰਡ ਦੇ ਪੈਸੇ ਤੂੰ ਦੇਣੇ ਆ, ਨਗਰ ਨਿਗਮ ਦੇ ਪੈਸੇ ਤੂੰ ਦੇਣੇ ਆ। ਸਭ ਤੋਂ ਵੱਡਾ ਡਿਫਾਲਟਰ ਬੰਦਾ ਤਾਂ ਤੂੰ ਆ। ਮੈਂ ਕਹਿੰਦਾ ਇਨਕਮ ਟੈਕਸ ਤੇ GST ਵਾਲਿਆਂ ਨੂੰ, ਤੁਸੀਂ ਇੱਕ ਵਾਰ ਇਹਦੇ ਸਾਰੇ ਕਾਗਜ਼, ਇਹਦਾ ਸਾਰਾ ਰਿਕਾਰਡ ਚੱਕੋ, ਸਭ ਪਤਾ ਲੱਗ ਜੂਗਾ ਡਿਫਾਲਟਰ ਕੌਣ ਆ।
ਸਰ, ਉਹ ਵੀ ਕਹਿ ਰਹੇ ਮੰਡੀ ਦੇ ਵਿੱਚ ਅੱਬਾਸ ਰਾਜਾ ਲੈਣ ਕੀ ਆਂਦਾ, ਉਹਦਾ ਮੰਡੀ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਫਿਰ ਵੀ ਜਾਣ ਬੁੱਝ ਕੇ ਕਹਿੰਦੇ ਗੱਡੀਆਂ ਤੇ ਹੂਟਰ ਲਾਏ ਆ, ਲਾਈਟਾਂ ਲਾਈਆਂ। ਤੁਹਾਡੇ ਤੇ ਕਾਫੀ ਜਿਹੜੀ ਉਹਨਾਂ ਬਿਆਨਬਾਜ਼ੀ ਕੀਤੀ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਅਬਾਸ ਰਾਜਾ ਸਬਜ਼ੀ ਮੰਡੀ ਜਾਂਦਾ ਕਿਉਂ ਆ? ਕਿਉਂ? ਅਬਾਸ ਰਾਜੇ ਪੈਰਾਂ 'ਚ ਮਹਿੰਦੀ ਲੱਗੀ ਹੈ, ਲਿਖਿਆ ਹੋਇਆ ਕਿ ਅਬਾਸ ਰਾਜਾ ਮੰਡੀ ਨਹੀਂ ਜਾਊਗਾ। ਤੂੰ ਮੰਡੀ ਕੀ ਕਰਨ ਗਿਆ? ਤੂੰ ਪਹਿਲਾਂ ਮੰਡੀ ਕੀ ਕਰਨ ਜਾਂਦਾ ਸੀਗਾ? ਮੰਡੀ ਦੇ ਵਿੱਚ ਹਰ ਬੰਦੇ ਨੂੰ ਅਧਿਕਾਰ ਹੈ ਜਾਣ ਦਾ। ਨਾਲੇ ਦੂਜੀ ਗੱਲ ਤੁਹਾਡੇ ਚੈਨਲ ਰਾਹੀਂ ਦੱਸਣ ਲੱਗਾ ਮੈਂ ਮੰਡੀ ਦੇ ਆੜ੍ਹਤੀ ਭਾਈਚਾਰੇ ਨੂੰ, ਇਹਨੇ ਪਹਿਲਾਂ ਵੀ ਫਿਰੋਜ਼ ਗਾਂਧੀ ਮਾਰਕੀਟ ਵਿੱਚ ਦੋ ਧੜਾਂ ਨੂੰ ਲੜਾ ਕੇ ਪੂਰੀ ਨਜਾਇਜ਼ ਵਸੂਲੀ ਕੀਤੀ ਆ। ਅੱਜ ਵੀ ਮੰਡੀ ਦੇ ਵਿੱਚ ਇਹੀ ਕੰਮ ਕਰ ਰਿਹਾ, ਦੋ ਧੜਾਂ ਨੂੰ ਲੜਾ ਕੇ ਸਾਰਾ ਦਿਮਾਗ ਇੱਕ ਪਾਸੇ ਕਰਕੇ ਇਹਨੇ ਸਾਰੀ ਗੁਰਾਈ ਕਰਨੀ ਆ। ਅੱਜ 100 ਦੇ 500 ਲੈ ਰਿਹਾ। ਮੈਂ ਲਿਖ ਕੇ ਦਿੰਦਾ, ਜੇ ਇੱਦਾਂ ਹੀ ਤੁਸੀਂ ਬੈਠੇ ਰਹੇ, ਇੱਦਾਂ ਹੀ ਚੁੱਪ ਰਹੇ, ਇਸ ਬੰਦੇ ਨੇ ਗਰੀਬਾਂ ਤੋਂ ਹਜ਼ਾਰ ਹਜ਼ਾਰ ਰੁਪਈਆ ਵਸੂਲਣਾ ਆ ਗਰੀਬਾਂ ਤੋਂ। ਜੇ ਨਾ ਵਸੂਲੇ, ਅਬਾਸ ਰਾਜਾ ਮੇਰਾ ਨਾਮ ਨਾ ਕਹੀਓ। ਅੱਜ ਇਹ ਦੋ ਧੜਾਂ ਨੂੰ ਲੜਾ ਕੇ ਸਾਰੇ ਪ੍ਰਸ਼ਾਸਨ ਦਾ, ਸਾਰੇ ਮਹਿਕਮੇ ਦਾ, ਸਾਰੇ ਬੰਦਿਆਂ ਦਾ ਦਿਮਾਗ ਉੱਧਰ ਕਰਕੇ ਆਪ ਇਹ ਗਰੀਬਾਂ ਨੂੰ ਲੁੱਟੀ ਜਾਊਗਾ। ਇਹਦਾ ਇਹੀ ਕੰਮ ਆ। ਇਹ ਸਭ ਤੋਂ ਵੱਡਾ ਡਿਫਾਲਟਰ ਬੰਦਾ ਆ, ਸਭ ਤੋਂ ਵੱਡਾ ਡਿਫਾਲਟਰ।
ਅੱਛਾ, ਤੁਸੀਂ ਪਾਰਟਨਰਸ਼ਿਪ ਦੇ ਵਿੱਚ ਰਹੇ, ਉਹਨਾਂ ਨਾਲ ਕੰਮ ਕੀਤਾ, ਕਿਉਂ ਬਾਹਰ ਹੋਏ ਆਪਾਂ?
ਭਾਜੀ ਮੇਰੀ ਛੱਡੋ, ਸਾਡਾ ਇੱਕ ਭਾਈਵਾਲ, ਮੈਂ ਨਾਮ ਨਹੀਂ ਦੱਸੂਗਾ, ਸਾਰੇ ਲੁਧਿਆਣੇ ਨੂੰ ਪਤਾ ਆ, ਇੰਨਾ ਇਮਾਨਦਾਰ ਤੇ ਸ਼ਰੀਫ ਬੰਦਾ, ਇਹਦਾ ਪਾਰਟਨਰ ਸਵੇਰ ਤੋਂ ਲੈ ਕੇ ਰਾਤ ਮਿਹਨਤ ਕਰਦਾ ਸੀਗਾ। ਉਹਦੇ ਘਰੇ ਪਰਮਾਤਮਾ ਨੇ ਹਾਦਸਾ, ਕਿਸੇ ਦੇ ਘਰੇ ਹਾਦਸਾ ਨਾ ਹੋਵੇ, ਇੱਕ ਉਹਦਾ ਪੈਦਾ ਹੋਇਆ ਬੱਚਾ ਪਰਮਾਤਮਾ ਨੇ ਖੋਹ ਲਿਆ। ਉਸ ਬੰਦੇ ਨੇ ਦੁੱਖ ਦੀ ਘੜੀ ਦੇ ਵਿੱਚ ਆ ਕੇ ਇਹਦੀ ਹੈਲਪ ਮੰਗੀ, ਇਸ ਬੰਦੇ ਨੇ ਜਲੀਲ ਕਰਕੇ, ਬੇਇੱਜ਼ਤੀ ਕਰਕੇ ਉਹਨੂੰ ਘਰੋਂ ਕੱਢਿਆ, ਉਹਨੂੰ ਤੇ ਉਹਦੀ ਵਾਈਫ ਨੂੰ। ਅੱਜ ਉਹਦੀ ਬਦਦੁਆ ਇਹਨੂੰ ਲੱਗ ਰਹੀ ਆ, ਅੱਜ ਇੱਕ ਮਾਂ ਦੀ ਬਦਦੁਆ ਇਹਨੂੰ ਲੱਗ ਰਹੀ ਆ, ਇਹਦੇ ਚਿਹਰੇ ਤੇ ਦਿਖ ਰਿਹਾ। ਤੁਸੀਂ ਆਪ ਦੱਸੋ ਪ੍ਰੈਸ ਵਾਲਿਓ, ਇਹਦਾ ਚਿਹਰਾ ਦੇਖ ਕੇ ਲੱਗਦਾ ਕਿ ਇਹ ਕਿਸੇ ਨੂੰ 1 ਰੁਪਈਆ ਦਾ ਰਵਾਦਾਰ ਹੋਵੇਗਾ? ਇਹ ਤਾਂ ਲੋਕਾਂ ਦਾ ਖੂਨ ਚੂਸ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਸਿਰਫ ਗਲਤ ਧੰਦੇ ਕਰਦਾ ਆ। ਸਾਰੇ ਮਹਿਕਮਿਆਂ ਦੇ ਇਹਨੇ ਪੈਸੇ ਦੇਣੇ ਆ, ਰਿਕਾਰਡ ਚੱਕ ਕੇ ਦੇਖ ਲਓ, ਹਰ ਮਹਿਕਮੇ ਨਾਲ ਇਹਦਾ ਵਿਵਾਦ ਚੱਲਿਆ, ਹਰ ਮਹਿਕਮੇ ਨਾਲ। ਕਿਹੜਾ ਮਹਿਕਮਾ ਜਿਹੜਾ ਇਹਦੇ ਖਿਲਾਫ ਕੋਰਟਾਂ 'ਚ ਕੇਸ ਨਹੀਂ ਹੈਗੇ? ਚੱਕੋ ਰਿਕਾਰਡ, ਪਤਾ ਲੱਗ ਜੂਗਾ। ਰਹੇਗਾ ਬਲੈਕ ਲਿਸਟ, ਮੇਰੀ ਕੰਪਨੀ ਬਲੈਕ ਲਿਸਟ। ਇਸ ਬੰਦੇ ਨੇ 5 ਕੰਪਨੀਆਂ ਬਣਾਈਆਂ ਨੇ, 5 ਕੰਪਨੀਆਂ, ਹਰ ਕੰਪਨੀਆਂ ਦੇ ਨਾਮ ਤੇ ਸਰਕਾਰਾਂ ਤੋਂ ਪੈਸਾ ਖਾਂਦਾ ਆ। ਇਹਨੇ ਸਭ ਤੋਂ ਪਹਿਲਾਂ ਬਣਾਈ ਆ ਅਰਜੁਨ ਯਾਦਵ, ਦੂਜੀ ਬਣਾਈ ਆ ਲਾਮੀਆ ਬਿਲਡਰ, ਤੀਜੀ ਬਣਾਈ ਆ ਸੋਨੂ ਇੰਟਰਪ੍ਰਾਈਜ਼, ਚੌਥੀ ਬਣਾਈ ਆ ਮਨੋਜ ਕੁਮਾਰ, ਪੰਜਵੀਂ LRY, ਇੱਕ ਹੈਗੀ ਹੈ ਰੂਫ ਐਂਡ ਟਰਮਿਕ, ਇੱਕ ਹੈਗੀ ਹੈ ਇਹਦੀ ਭਟੀਆਂ ਬੇਟ ਗਿੱਲ ਸੁਸਾਇਟੀ। ਇੰਨੀਆਂ ਇੱਕ ਬੰਦੇ ਦੀਆਂ ਇੰਨੀਆਂ ਕੰਪਨੀਆਂ।
ਕੀ ਰਾਜਾ ਜੀ, ਇੰਨਾ ਇੱਕ ਇੱਕ ਬੰਦਾ ਇੰਨੀਆਂ ਫਰਮਾਂ ਬਣਾ ਸਕਦਾ? ਕੋਈ ਰਾਈਟ ਹੈਗਾ?
ਭਾਜੀ ਇਹਨੇ 10 ਕੰਪਨੀਆਂ ਇੱਦਾਂ ਦੀਆਂ ਹੋਰ ਬਣਾਈਆਂ ਹੋਈਆਂ ਨੇ ਜਿਨ੍ਹਾਂ ਦੇ ਨਾਮ ਤੇ ਸਰਕਾਰਾਂ ਦਾ GST ਖਾਂਦਾ, ਇਨਕਮ ਟੈਕਸ ਵਿੱਚ ਘੁਟਾਲਾ ਕਰਦਾ ਆ।
ਮਹਿਕਮੇ ਤੋਂ ਪੈਸਾ ਇਕੱਠਾ ਕਰਕੇ ਮੁੜ ਕੇ ਮਹਿਕਮੇ ਨੂੰ ਕੇਸ ਕਰ ਦਿੰਦਾ ਆ। 10, 15, 20 ਸਾਲ ਕੇਸ ਚੱਲਦਾ ਆ। ਹੁਣ ਇੱਕ ਮਹਿਕਮੇ ਦਾ 3 ਕਰੋੜ ਰੁਪਈਆ ਇਹਨੇ ਖਾ ਲਿਆ, 10, 12 ਸਾਲ ਕੇਸ ਚਲਾਊਗਾ। 3 ਕਰੋੜ ਦਾ 10 ਸਾਲ ਦਾ ਵਿਆਜ ਦੇਖ ਲਓ ਕਿੰਨਾ ਹੁੰਦਾ। ਅੱਜ ਬੈਂਕ ਤੋਂ ਲੈਣ ਚੱਲ ਜਾਓ। ਹਾਂ, ਬੈਂਕ ਤੋਂ ਵੀ ਯਾਦ ਆਇਆ, ਇਹ ਕਹਿੰਦਾ ਮੈਂ ਆਪਣਾ ਘਰ ਗਿਰਵੀ ਰੱਖ ਕੇ ਮੰਡੀ ਦਾ ਠੇਕਾ ਲਿੱਤਾ। ਜਿਸ ਵੇਲੇ 2012-13 ਦੇ ਵਿੱਚ ਸਬਜ਼ੀ ਮੰਡੀ ਦਾ ਠੇਕਾ ਹੋਇਆ ਸੀ 1 ਕਰੋੜ 37 ਲੱਖ ਦਾ, ਮੇਰੇ ਪਿਤਾ ਜੀ ਨੇ ਦਵਾਇਆ ਸੀਗਾ। ਅੱਜ ਵੀ ਕਹਿੰਦਾ, ਸਿਰਫ ਇਹਦੀ ਕੰਪਨੀ ਤੇ ਦਿੱਤਾ ਸੀਗਾ, ਕਿਉਂਕਿ ਸਾਡੇ ਕੋਲ ਤਾਂ ਕੰਪਨੀ ਸੀਗੀ ਨਹੀਂ, ਇਹਦੀ ਕੰਪਨੀ ਤੇ ਦਿੱਤਾ ਸੀਗਾ। ਉਦੋਂ ਵੀ ਇਸ ਬੰਦੇ ਨੇ 1 ਕਰੋੜ 37 ਲੱਖ ਰੁਪਏ ਦਾ ਠੇਕਾ ਲੈ ਕੇ ਉਹਦਾ ਵੀ 5% ਉਦੋਂ GST ਨਹੀਂ ਹੁੰਦਾ ਸੀਗਾ, ਸਰਵਿਸ ਟੈਕਸ ਹੁੰਦਾ ਸੀਗਾ। ਇਹਨੇ ਪੂਰੀ ਮੰਡੀ ਨੂੰ ਐਗਰੀਕਲਚਰ ਦਿਖਾ ਕੇ ਸਾਰਾ ਟੈਕਸ ਖਾ ਗਿਆ, ਬਾਕੀ ਭਾਈਵਾਲਾਂ ਤੋਂ ਟੈਕਸ ਵੀ ਲੈ ਗਿਆ।
ਲੱਗਦਾ ਨਹੀਂ ਮੰਡੀ ਬੋਰਡ ਨੇ ਇਹਨੂੰ ਠੇਕਾ ਦਿੱਤਾ, ਤੁਹਾਡੇ ਹਿਸਾਬ ਨਾਲ ਵੀ ਸਰਕਾਰਾਂ ਦੀ ਅੱਖਾਂ ਬੰਦ ਹੈ, ਇਹ ਠੱਗ ਜਿਹਦਾ
ਮੈਂ ਤਾਂ ਮੰਡੀ ਬੋਰਡ ਤੇ ਹੈਰਾਨ ਆ। ਮੰਡੀ ਬੋਰਡ ਦੇ ਮਹਿਕਮੇ ਦੇ ਛੋਟੇ ਮੁਲਾਜ਼ਮਾਂ ਨੂੰ ਕਦੀ ਵਿਜੀਲੈਂਸ ਵਿੱਚ ਚੁਕਾ ਦਿੰਦਾ, ਕਦੀ ਮੰਡੀ ਬੋਰਡ ਦੇ ਮਹਿਕਮਾ ਦੇ ਖਿਲਾਫ। ਇਹਦਾ ਚੱਕ ਕੇ ਦੇਖੋ ਰਿਕਾਰਡ। ਮੰਡੀ ਬੋਰਡ ਅੰਨੀ ਆ? ਮੰਡੀ ਬੋਰਡ ਨੂੰ ਦਿਖਦਾ ਨਹੀਂ ਪਿਆ ਕਿ ਇਹ ਬੰਦੇ ਨੇ ਕਿੰਨੇ ਕੇਸ ਕੀਤੇ ਮੰਡੀ ਬੋਰਡ ਦੇ ਖਿਲਾਫ, ਮੰਡੀ ਬੋਰਡ ਦੇ ਅਫਸਰਾਂ ਨੂੰ ਕਿੰਨਾ ਧਮਕਾਇਆ ਇਹਨੇ? ਫਿਰ ਮੰਡੀ ਬੋਰਡ ਇਹਨੂੰ ਠੇਕਾ ਦੇ ਦਿੰਦੀ ਆ। ਚਲੋ ਮੈਂ ਕਹਿੰਦਾ ਠੇਕਾ ਦੇਤਾ, ਲੈ ਲਿਆ, ਪਰ ਮੇਰੀ ਗੱਲ ਸੁਣ ਲਓ, ਇਸ ਬੰਦੇ ਨੇ ਅੱਜ ਵੀ ਲੜਾਈਆਂ ਕਰਾ ਕੇ ਤੁਹਾਡਾ ਦਿਮਾਗ ਉੱਧਰ ਕਰ ਦੇਣਾ ਆ। ਤੁਸੀਂ ਮੰਡੀ 'ਚ ਜਾਓ ਤੇ ਦੇਖੋ, 100 ਰੁਪਈਆ ਸਰਕਾਰੀ ਰੇਟ ਆ 6 ਬਾਈ 8 ਦਾ, ਇਹ ਕਿੰਨੇ ਪੈਸੇ ਲੈ ਰਿਹਾ? ਇੱਕ ਪਾਲਕ ਦਾ ਰੇੜਾ ਅੱਜ ਖੜਾ ਕਰ ਲਓ, ਖੜਾ ਕਰਕੇ ਨਾਪ ਲਓ ਕਿੰਨੇ ਫੁੱਟ ਜਾਂਦਾ ਪਿਆ ਆ, ਉਹਦਾ 100 ਰੁਪਏ ਰੇਟ ਆ। ਇਹ 5-500 ਲੈ ਰਿਹਾ, ਕਾਹਦੇ ਵਾਸਤੇ ਲੈ ਰਿਹਾ? ਇਹਦੀ ਕੀ ਔਕਾਤ ਹੈ ਕਿਸੇ ਨੂੰ ਕੁਛ ਦਵੇ? ਇਹਦੇ ਅੱਲੇ ਪੱਲੇ ਕੱਖ ਨਹੀਂ।